ਮਹੱਲਾ ਪੰਜਵਾ ਗੁਰਪੁਰੈ ਕਿਰਪਾ ਤਾਰੀ ਸਭ ਪੂਰੀ ਲੋਚ ہماری ਕਰ ਇਸ ਨਾਨਕ ਰੇ ਆਏ ਆਨੰਦ ਮੰਗਲ ਸੁਖ ਪਾਏ ਰਾਮ ਨਾਮ ਨਿਸਤਰੀਏ ਉਠਤ ਬੈਠਤ ਹਰ ਹਰ ਧਿਆਈਏ ਅੰਧੇ ਨ ਸੋਫੇਤ ਕਰੀਏ ਰਹਾਉ ਸਤ ਕਾ ਮਾਰਗ ਕਰਮ ਕੀ ਪੌੜੀ ਕੋ ਵਡ ਪਾਗੀ ਪਾਏ ਕੋਟ ਜਨਮ ਕੇ ਕਿਲ ਵਿਖ ਨਾਸੇ ਹਰ ਚਰਣੀ ਚਿਤ ਲਾਏ ਉਸ ਤਤ ਕਰੋ ਸਦਾ ਪ੍ਰਭ ਆਪਣੇ ਜਿਨ ਪੂਰੀ ਕਰ ਰਾਖੀ ਜੀ ਜੰਤ ਸਭ ਪਏ ਪਵਿੱਤਰਾ ਸਤਗੁਰ ਕੀ ਸੱਚ ਸਾਖੀ ਬਿਗਨ ਬਿਨਾਸਨ ਸਭ ਦੁੱਖ ਨਾਸਨ ਸਤਗੁਰ ਨਾਮ ਦੜਾਇਆ ਖੋਏ ਪਾਪ ਪਏ ਸਭ ਪਾਵਨ ਜਨਨਾਕ ਸੁਖ ਕਰ ਆਇਆ